Hello guys, good morning, ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਵਾਂ ਬਲੌਗ, ਨਵੀਂ ਵੀਡੀਓ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਆਪਾਂ ਨਵੀਂ ਜਗ੍ਹਾ ਦੇ ਉੱਤੇ। ਅੱਜ ਦੋਸਤੋ ਸਾਡੀ ਸਾਲਗਿਰਾ ਹੈਗੀ ਆ। ਸਾਡੇ ਮੈਰਿਜ ਨੂੰ 30 ਸਾਲ ਹੋ ਚੁੱਕੇ ਨੇ। 1995 ਦੇ ਵਿੱਚ ਸਾਡੀ ਮੈਰਿਜ ਹੋਈ ਸੀ, 27 ਨਵੰਬਰ, ਨਾ ਸੌਰੀ, 27 ਸਤੰਬਰ 1995। ਅੱਜ 27 ਸਤੰਬਰ 2025 ਹੋ ਗਿਆ, 30 ਸਾਲ ਪੂਰੇ ਹੋ ਚੁੱਕੇ ਨੇ। ਤੇ ਉਹਦੇ ਅਸੀਂ ਅੱਜ Marriage Anniversary ਦੀ ਅੱਜ ਸੈਲੀਬ੍ਰੇਸ਼ਨ ਕਰਾਂਗੇ। ਚੱਲਦੇ ਹਾਂ ਜੀ ਆਪਾਂ। ਦੇਖ ਸਕਦੇ ਹੋ ਜੀ, ਮੈਮ ਸਾਡੀ ਤਿਆਰ ਆ। ਬੈਠੋ ਜੀ ਗੱਡੀ ਦੇ ਵਿੱਚ ਫਿਰ। ਮੋਹਿਤ ਡਰਾਈਵਿੰਗ ਕਰ ਰਿਹਾ ਜੀ।
ਜਾ।
ਹਾਂਜੀ ਦੋਸਤੋ,
ਆ ਲੈ ਮੇਰਾ ਫੋਨ ਦਾ।
ਆਪਾਂ ਹੁਣ ਚੱਲ ਪਏ ਆ ਜੀ।
ਇਹ ਤੇ ਮੇਰਾ ਫੋਨ ਤਾਂ ਸੀਟ ਥੱਲੇ ਡਿੱਗ ਗਿਆ।
ਅਸੀਂ ਅੱਜ ਕੁਝ ਜਗ੍ਹਾ ਦੇ ਉੱਪਰ ਜਾਵਾਂਗੇ।
ਡੈਡੀ, ਅੱਜ ਮੈਂ ਬੋਲਾਂ, ਡੈਡੀ, ਅੱਜ ਸਾਡੇ ਪਾਪੇ ਤੇ ਮੰਮੀ ਪਾਪਾ ਦੇ ਨੂੰ 30 ਸਾਲ ਹੋ ਗਏ।
ਅਸੀਂ ਅੱਜ ਆਪਣੇ Marriage Anniversary ਜਿਹੜੀ ਆ, ਉਹਨੂੰ ਆਪਾਂ ਸੈਲੀਬ੍ਰੇਟ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਆਪਾਂ ਅੱਜ ਪੀਜ਼ਾ ਡੋਮੀਨੋਸ ਦਾ ਖਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਮਲੇਰਕੋਟਲਾ ਦੀ ਆਊਟਲੈਟ ਤੇ, ਜਿੱਥੇ ਕਾਫੀ ਸਾਰੇ ਆਪਣੇ ਉੱਥੇ ਸ਼ੋਰੂਮ ਹੈਗੇ ਨੇ।
ਡੋਮਿਨੋਜ਼ ਦਾ।
ਉੱਥੇ ਲਵਲੀ ਸਵੀਟਸ ਵਗੈਰਾ ਮਲੇਰਕੋਟਲਾ ਦੇ ਵਿੱਚ ਆ ਚੁੱਕੀ ਆ। ਉੱਥੇ ਸਾਰਿਆਂ ਨੂੰ ਆਪਾਂ ਸਮੋਸੇ ਜਾਂ ਫਿਰ ਆਪਣੇ ਦਹੀਂ ਭੱਲਾ, ਹਾਂਜੀ, ਗੋਲ
ਭੱਲੇ, ਗੋਲ ਗੱਪੇ,
ਟਿੱਕੀਆਂ, ਗੋਲਗੱਪੇ,
ਗੱਪੇ, ਦਹੀਂ ਭੱਲਾ, ਟਿੱਕੀਆਂ, ਇਹਨਾਂ ਦਾ ਸਭ। ਜਿਹੜੀਆਂ ਲੇਡੀਜ਼ ਆ, ਤੁਹਾਨੂੰ ਪਤਾ ਹੀ ਆ ਕਿ ਉਹਨਾਂ ਨੂੰ ਤਾਂ ਗੋਲ ਗੱਪੇ ਜਾਂ ਫਿਰ ਭੱਲੇ ਇਹੀ ਜ਼ਿਆਦਾ ਪਸੰਦ ਹੁੰਦੇ ਨੇ, ਟਿੱਕੀਆਂ।
ਟਿੱਕੀ। ਤੁਹਾਨੂੰ ਨਹੀਂ ਪਸੰਦ? ਪਾਣੀ ਪੀ ਲੈ।
ਹਾਂ ਵੀ ਮਾਈਕਲ, ਕਿੱਥੇ
ਆ ਪਾਣੀ ਪੀ ਜਾ।
ਬੋਲੋ।
ਚੱਲਿਆ?
ਬਾਜ਼ਾਰ ਘੁੰਮਣ।
ਅੱਛਾ, ਕੀ ਖਾਣਾ ਫਿਰ?
ਕੀ ਖਾਣਾ?
ਅੱਛਾ, ਪੀਜ਼ਾ ਕਿਹੜਾ ਖਾਣਾ
ਪੀਜ਼ਾ। ਪੀਜ਼ਾ ਨਹੀਂ, ਪੀਜ਼ਾ।
ਹੈ?
ਚਿਕਨ
ਚਿਕਨ ਵਾਲਾ, ਓਕੇ ਓਕੇ।
ਸਿੱਧਾ ਹੋ ਕੇ ਬੋਲਿਆ, ਤੈਨੂੰ ਰਾੜ ਕਿਹੜੇ ਪਾਇਆ ਉਹਨੂੰ?
ਸਹੀ ਬੋਲੋ।
ਸਹੀ ਬੋਲੋ ਮਾਈਕਲ। ਓਏ, ਸਹੀ ਬੋਲੋ।
ਮਾਈਕਲ ਭੂਸਰ ਗਿਆ ਜੀ।
ਆਈ ਬਹੁਤ ਸਾਰੇ ਸਰੇ ਅੱਜ।
ਪੀਜ਼ਾ, ਪੀਜ਼ਾ।
ਖੁਸ਼ੀ।
ਓਏ।
ਗਵਰਨਮੈਂਟ ਜਿਹੜੀ ਹੈ ਨਾ, ਗੱਡੀਆਂ ਵੀ ਮਹਿੰਗੀਆਂ ਦਿੰਦੇ ਆ, ਪੋਰਸ਼ੇ, ਰੇਂਜ ਰੋਵਰ, ਰੋਲਸ ਰੋਇਸ।
ਇੱਥੇ ਦੱਸ ਦੇ, ਮਹਿੰਗੀਆਂ ਗੱਡੀਆਂ ਨਹੀਂ ਹੈਗੀਆਂ 20 ਲੱਖ।
ਹੁਣ ਤੂੰ ਲੈਣਾ
ਹੈ?
ਤੂੰ ਤਾਂ ਮੈਂ ਦੇ ਦੇਣਾ।
ਕੀ ਲੈਣਾ ਵੀ ਤੈਂ?
ਚਿੰਮਾ ਪਾਈ।
ਹੈ?
ਚਿੰਮਾ ਪੂਲ।
Swimming pool.
ਚਿੰਮਾ ਪੂਲਾ।
ਸਵੀਮਿੰਗ।
ਚਿੰਮਾ ਪੂਲਾ।
ਜਿਆਦੇ ਨਹੀਂ, ਪੁੱਠਾ ਨਹੀਂ ਬੋਲੀ ਜਾਂਦਾ।
ਗਲਤ ਬਾਤ ਆ ਬਈ।
ਐਂ ਬੋਲਦੇ ਹੁੰਦੇ ਆ।
ਦੱਸੋ।
ਹਾਂਜੀ ਮੈਡਮ ਜੀ, ਕੀ ਹਾਲ ਹੈ?
ਠੀਕ ਹੈ ਜੀ, ਹਾਲ ਚਾਲ?
ਠੀਕ ਆ ਅੱਜ ਫਿਰ?
ਵਧੀਆ ਜੀ।
ਅੱਜ ਤੁਹਾਨੂੰ ਫਿਰ ਆਪਾਂ ਪਾਰਟੀ ਕਰਦੇ ਹਾਂ ਤੁਹਾਡੇ ਲਈ।
ਬਿਲਕੁਲ।
ਠੀਕ ਹੈ ਨਾ?
ਬਾਤ ਦੇਖੀ ਲੈਣਾ ਵਾਲਾ।
ਪਾਰਟੀ ਤਾਂ ਪਹਿਲਾਂ।
ਹਾਂ।
ਬਾਕੀ ਚੀਜ਼ਾਂ ਬਾਅਦ।
ਪਹਿਲਾਂ ਪੇਟ।
ਆ ਗਿਆ ਜੀ ਸਾਰੀ ਫੈਮਿਲੀ। ਉਹ ਸਾਹਮਣੇ ਹੈਗਾ ਜੀ ਡੋਮੀਨਸ ਪੀਜ਼ਾ।
ਹੌਲੀ। ਭਾਈ, ਕਿਆ welcome ਕਰਦੇ ਆ ਡੋਮੀਨੋਜ਼ ਵਾਲੇ ਨੂੰ। ਅਰੇ ਪਹਿਲੀ ਵਾਰ ਸਵਾਰ ਹੋਈ ਡੋਮੀਨੋਜ਼ ਵਧੀਆ।
ਕਿਹੜੇ ਟੇਬਲ ਤੇ ਬੈਠਣਾ?
ਆਪਾਂ ਇੱਧਰ ਬੈਠਦੇ ਆ।
ਬੈਠ ਕੇ ਡਿਸਾਈਡ ਕਰ ਲਿਓ।
ਜਾਇਆ ਜਾਇਆ ਤੂੰ ਜਾਇਆ।
ਆਫਰ ਲੱਗੀ ਦੇਖ ਕੋਈ।
ਹਾਂਜੀ, ਅਸੀਂ ਡੋਮੀਨਸ ਪੀਜ਼ਾ ਦੇ ਅੰਦਰ ਆ ਜੀ ਤੇ ਹਜੇ ਤੱਕ ਪੀਜ਼ਾ ਨਹੀਂ ਆਇਆ ਹੈਗਾ। ਵੇਟ ਕਰਦੇ ਪਏ ਪੀਜ਼ੇ ਦੀ। ਪੀਜ਼ੇ ਦੀ ਵੇਟ ਹੋ ਰਹੀ ਹੈ ਜੀ।
ਜਾਇਆ ਉਹ ਚੱਕ ਦਾ ਇਹਨੂੰ ਕਿਹਾ ਮੈਂ।
ਆ ਪੀਜ਼ਾ ਆ ਗਿਆ ਜੀ। ਦੋ ਪੀਜ਼ੇ ਮੰਗਾਏ ਆ, ਬਿਲਕੁਲ ਸਮਾਲ ਪੀਜ਼ੇ, ਕਿਉਂਕਿ ਥੋੜਾ ਥੋੜਾ ਹੀ ਖਾਣਾ ਸਾਰਿਆਂ ਨੇ। ਉਸ ਤੋਂ ਬਾਅਦ ਫਿਰ ਆਪਾਂ ਲਵਲੀ ਸਵੀਟ ਜਾਣਾ। ਦੇਖ ਸਕਦੇ ਹੋ ਤੁਸੀਂ ਪੀਜ਼ਾ।
ਸਵੀਟ ਦੇਖਿਆ ਭੰਗੂ ਸਟਾਰਟ ਕਰੀਏ।
ਪਹਿਲੀ ਵਾਰੀ ਕਹਿੰਦੇ ਕਿ ਆਪ ਜਾ
ਆਹ ਦੇਖੋ ਜੀ। ਹਾਂਜੀ, ਪੀਜ਼ਾ ਪਾਰਟੀ ਹੋ ਚੁੱਕੀ ਹੈ ਜੀ ਤੇ ਹੁਣ ਆਪਾਂ ਚੱਲਦੇ ਹਾਂ ਲਵਲੀ ਸਵੀਟਸ, ਜਿੱਥੇ ਆਊਟਲੈਸ ਦੇ ਵਿੱਚ ਬਣੀ ਹੋਈ ਹੈ ਜੀ ਲਵਲੀ ਸਵੀਟ, ਸੰਗਾਲਾ ਸੰਗਾਲੀ ਪਿੰਡ ਦੇ ਕੋਲ।
ਹਾਂਜੀ, ਚਲੋ ਜੀ।
ਚੱਲਦੇ ਆ, ਸਾਰੇ ਜਣੇ ਚੱਲ ਰਹੇ ਨੇ ਜੀ।
ਮੈਂ ਕਿਹਾ ਇੰਨਾ ਹੀ ਠੀਕ।
ਸਾਰੇ ਜਣੇ। ਹਾਂ ਬਈ, ਗੱਡੀ ਗੁੱਡੀ ਮੋੜ ਲਓ।
ਮੈਂ ਕਿਹਾ ਇੰਨਾ ਠੀਕ ਸੀ, ਮਜ਼ਾ ਆ ਗਿਆ।
ਹਾਂ ਬਿਲਕੁਲ। ਚੱਲਦੇ ਹਾਂ ਆਪਾਂ, ਤੁਹਾਨੂੰ ਹੋਰ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਸੋਹਣੀ ਜਗ੍ਹਾ ਦਿਖਾਉਂਦੇ ਹਾਂ ਤੇ ਨਾਲ ਕਿਹੜੀ ਆਈਟਮ ਮੰਗਾ ਕੇ ਖਾਵਾਂਗੇ ਉਹ ਤੁਹਾਨੂੰ ਵੀ ਆਪਾਂ ਸ਼ੇਅਰ ਕਰਾਂਗੇ।
ਹੁਣ ਚਲੋ ਜੀ।
ਇਹ ਆ ਗਿਆ ਜੀ ਟਰੱਕ ਯੂਨੀਅਨ ਤੇ ਚੱਲਦੇ ਹਾਂ ਤੁਹਾਨੂੰ ਆਪਾਂ ਹੁਣ ਲੈ ਕੇ ਸੰਗਾਲਾ ਸੰਗਾਲੀ ਪਿੰਡ ਦੇ ਕੋਲ ਆਊਟਲੈਸ ਦੇ ਉੱਪਰ।
ਆ ਲੋਨ ਚੱਲਦਾ ਰਿਹਾ, ਲੋਨ ਟੈਕਸਸ।
ਜੀ ਕਿੱਦਾਂ?
ਯਾਰ ਤੇਰਾ ਸੁਪਰਸਟਾਰ ਵਾਲਾ ਗਾਣਾ।
ਅੱਛਾ, ਕਿਹੜਾ ਲਾਉਣਾ?
ਸਾਡੇ ਕੋਲ ਪੈਸਾ ਵੀ ਹੈ।
ਮਾਈਕਲ, ਕਿਹੜਾ ਗਾਣਾ ਕਹਿੰਦਾ ਤੂੰ?
ਉਹਨੇ
ਦੇਸੀ ਕਲਾਕਾਰ ਹੈ।
ਅੱਜ ਨਹੀਂ ਕਲਰ ਸੰਗਣ ਕਾਹਦੇ ਲੱਗ ਗਿਆ ਪੁੱਤ?
ਇਹਦੇ ਕੋ ਫਰੈਂਚਾਂ ਫਰਾਈਆਂ ਪਾ ਕੇ ਦਿੰਦੇ ਆ, ਫਰੈਂਚਾਂ ਫਰਾਈਆਂ ਜੀ ਆਉਣੀ ਹੈ।
ਮਾਈਕਲ ਅੱਜ ਹੱਸ ਨਹੀਂ ਰਿਹਾ ਹਨਾ, ਸੰਗਦਾ।
ਹਾਂ।
ਆ ਗਈ ਜੀ ਆਊਟਲੈਸ, ਆਊਟਲੈਸ ਆ ਗਈ ਆ। ਸਾਹਮਣੇ ਹੈਗੀ ਆ ਲਵਲੀ ਸਵੀਟ। ਆਪਣੀ ਗੱਡੀ ਆ ਗਈ ਜੀ। ਹਾਏ, ਲਵਲੀ ਬੇਕ ਸਟੂਡੀਓ। ਆ ਸਬਵੇ ਦੀ ਬਿਲਡਿੰਗ ਤਿਆਰ ਹੋ ਰਹੀ ਹੈ ਜੀ। ਸੋਹਣੀ ਬਿਲਡਿੰਗਾਂ ਬਣ ਚੁੱਕੀਆਂ ਨੇ ਇੱਥੇ, ਬਹੁਤ ਵਧੀਆ ਦੇਖਣ ਨੂੰ। ਗਲੀਆਂ ਸੜਕਾਂ ਖੁੱਲੀਆਂ ਬਣਾਈਆਂ ਹੋਈਆਂ। ਇਹ ਆ ਗਈ ਸਾਹਮਣੇ ਲਵਲੀ ਸਵੀਟਸ, ਦੇਖ ਸਕਦੇ ਹੋ ਤੁਸੀਂ, ਜਿੱਥੇ ਸੱਪੀ ਇਹ ਸਾਰਾ ਪਰਿਵਾਰ ਆਇਆ ਹੋਇਆ। ਦੇਖਦੇ ਹਾਂ ਇੱਥੇ ਕੀ ਖਾਣਾ, ਕੋਈ ਨਾ ਕੋਈ ਚੀਜ਼ ਵਧੀਆ ਖਾਵਾਂਗੇ ਲਵਲੀ ਸਵੀਟ ਦੇ ਵਿੱਚ ਅੰਦਰ। ਮੈਡਮ ਅੱਜ ਪੂਰੀ ਤਰ੍ਹਾਂ ਤਿਆਰ ਆ। ਅੱਜ ਇਹਨਾਂ ਨੇ ਪਾਰਟੀ ਲੈਣ ਵਾਸਤੇ ਅੱਜ ਵਾਅਦਾ ਕੀਤਾ ਸੀ। ਉੱਪਰ ਬਣਿਆ ਜੀ ਰੈਸਟੋਰੈਂਟ।
ਅੱਜ ਅਸੀਂ ਲੈ ਕੇ ਚੱਲੇ।
ਚਲੋ ਚਲੋ।